ਗੱਲ ਪੂਰੀ ਬਣੀ ਪਈ ਆ ਹਨਾ।
ਹਾਂਜੀ ਹਾਂਜੀ, ਇਹ ਤਾਂ ਦਿਨ ਬਣਾ ਜਾਣੇ ਆ ਨੇ ਪੰਜਾਂ ਚੌਂ ਦਿਨਾਂ ਦੇਣਾ ਤਾਂ ਪੂਰਾ ਇਹਨਾਂ ਚੱਡਾ।
ਅੱਛਾ।
ਧਾਰ ਜਮਾ ਗੰਨੇ ਵਰਗੀ, ਕੋਈ ਪ੍ਰੋਬਲਮ ਨਹੀਂ, ਕੱਢਣੇ ਆ ਹਜੇ।
ਹਾਂ ਹਾਂ, ਢਿੱਲ ਢੁੱਲ ਹਜੇ ਤਾਂ ਬਹੁਤ ਪਈ ਹਨਾ।
ਹੂੰ, ਹਾਂਜੀ ਹਾਂਜੀ, ਇਹ ਤਾਂ ਹਫ਼ਤਾ ਲੈ ਜਾਣੇ ਨੇ, ਹਫ਼ਤੇ ਜੀ ਹੁਣ ਬਣਨਾ ਜੀ।
ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਪਹੁੰਚੇ ਆਪਾਂ ਬਾਈ ਜੀ ਕੋਲੇ ਤੇ ਇਹਨਾਂ ਕੋਲੇ ਇੱਕ ਐਚ ਐਫ ਨਸਲ ਦੀ ਜਿਹੜੀ ਇਹ ਗਾਂ ਵਿਕਾਊ ਆ। ਕਿਹੜੇ ਸੂਏ ਆ, ਸੂਣ ਦੇ ਵਿੱਚ ਥੋੜੇ ਹੀ ਦਿਨਾਂ ਦੇ ਬਾਕੀ ਆ, ਲੇਵੇ ਪੱਖੋਂ ਚੰਗੀ ਆ। ਬਾਕੀ ਸਾਰੀ ਗੱਲਬਾਤ ਆਪਾਂ ਕਰਦੇ। ਬਾਈ ਸਤਿ ਸ੍ਰੀ ਅਕਾਲ ਜੀ, ਤੁਹਾਡਾ ਨਾਂ ਕੀ ਜੀ?
ਸਤਿ ਸ੍ਰੀ ਅਕਾਲ, ਕੇਵਲ ਸਿੰਘ ਵੀਰੇ, ਪਿੰਡ ਲੱਖਾ ਜੀ ਵੀਰੇ, ਹਿਲ ਜਗਰਾਉਂ।
ਠੀਕ ਹੈ ਜੀ, ਪਿੰਡ ਕਿਹੜਾ ਜੀ? ਠੀਕ ਹੈ ਜੀ। ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਆਪਣੇ ਕੋਲੇ ਇੱਕ ਹੀ ਨਗ ਆ ਜੀ ਆਹ ਘਰੇ?
ਹਾਂਜੀ, ਇੱਕ ਹੀ ਨਾਗ ਆ ਜੀ।
ਹੋਰ ਪਸ਼ੂ ਯਾਨੀ ਕਿ ਵੇਚ ਵੂਚ ਦਿੱਤੇ?
ਨਹੀਂ, ਹੋਰ ਪਹਿਲਾਂ ਦੇ ਦਿੱਤੇ ਜੀ, ਪਹਿਲਾਂ ਬਾਹਰ ਚਲੇ ਗਏ ਸੀ ਬੱਚੇ।
ਅੱਛਾ ਜੀ, ਉਦੋਂ ਵੇਚਤੇ ਜਾਣੀ ਜੀ।
ਹੂੰ ਹਾਂਜੀ, ਉਹ ਵੇਚਤੇ ਜੀ।
ਤੇ ਇਹ ਇੱਕ ਹੁਣ ਕਿੰਨੇ ਚਿਰ ਤੋਂ ਘਰੇ?
ਇਹਨੂੰ ਆਪਣੇ ਪਏ ਦੂਜੇ ਸੂਏ ਲਈ ਸੀਗੀ, ਤੇ ਹੁਣ ਮਤਲਬ ਆਪਾਂ ਦੋ ਸੂਏ ਚੋਈ ਆ ਜੀ, ਹੁਣ ਚੌਥੇ ਸੂਏ ਸੂਣਾ ਜੀ ਹੁਣ ਇਹਨੇ।
ਠੀਕ ਆ, ਜਿਹੜੀ ਜਣੇ ਸਹੀ ਜਮਾ।
ਹਾਂਜੀ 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 ਜਮਾਂ ਜੀ।
ਹਾਂ, ਆਮ ਤਾਂ ਲੋਕਾਂ ਨੇ ਤੀਜੇ ਹੀ ਕਹਿਣਾ ਹੁੰਦਾ।
ਹੂੰ। ਨਹੀਂ ਜੀ, ਤਾਂ ਚੌਥੇ ਆਪਾਂ ਸਹੀ ਦੱਸਾਂਗੇ ਜੀ।
ਹਾਂ, ਸਹੀ ਦੱਸਣਗੇ ਬਾਈ ਜਾਂਦੇ ਵੀ ਚੌਥੇ ਸੂਏ ਨੇ ਜਾਣੀ ਦੀ ਹੁਣ ਸੂਣਾ ਵਾ, ਦੋ ਸੂਏ ਘਰੇ ਚੋਈ ਹਨਾ ਤੁਸੀਂ?
ਹੂੰ। ਹਾਂਜੀ ਹਾਂਜੀ ਹਾਂਜੀ, ਬਾਈ ਤੇਈ ਲੀਟਰ ਦੁੱਧ ਜਾਣੀ ਚੋਇਆ ਬਾਈ ਆਪਦਾ ਘਰ ਦਾ।
ਚੋਇਆ ਵਾ।
ਹਾਂਜੀ ਹਾਂਜੀ।
ਠੀਕ ਆ ਵੀਰੇ, ਬਾਈ ਤੇਈ ਲੀਟਰ ਬਾਈ ਦਾ ਦੁੱਧ ਚੋਇਆ ਵਾ ਘਰੇ।
ਹੂੰ, ਹੂੰ।
ਤੇ ਹੁਣ ਇੱਕ ਹੀ ਆ ਹਨਾ ਬਾਈ ਤੁਹਾਡੇ ਕੋਲ ਇਹ?
ਹਾਂਜੀ ਹਾਂਜੀ, ਇੱਕ ਹੀ ਹੈ ਜੀ।
ਤੇ ਕਿੰਨੇ ਕੁ ਦਿਨ ਬਾਈ ਜੀ ਇਹਦੇ ਰਹਿੰਦੇ ਸੂਣ ਦੇ ਵਿੱਚ?
ਬਸ ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ, ਬਸ ਮਤਲਬ ਇੱਕ ਦੋ ਦਿਨ ਉੱਤੇ ਲੈ ਜਾਓ ਜੀ, ਪੰਜ ਚਾਰ ਦਿਨ ਲੈ ਜਾਣੇ ਆ ਜੀ।
ਹੂੰ, ਤੇ ਕਿਹੜਾ ਗਾਂ ਟੀਕਾ ਟੂਕਾ ਲੱਗਿਆ ਪਤਾ ਕੁਛ?
ਹੂੰ। ਤੇ ਠੀਕ ਆ ਜੀ, ਡਾਕਟਰ ਨੂੰ ਆਪਣੇ ਗੇਲੇ ਦਾ ਲਾਇਆ, ਜਗਰ ਵਾਲੇ ਦਾ ਜੀ, ਵਧੀਆ ਕਹਿ ਕੇ ਲਵਾਇਆ ਵਾ ਤਾਂ।
ਅੱਛਾ। ਹੂੰ ਹੂੰ, ਠੀਕ ਆ ਬਾਈ।
ਹਾਂਜੀ ਹਾਂਜੀ।
ਲੈ ਵੀ ਬਾਈ ਜਾਂਦੇ ਵਧੀਆ ਕਹਿ ਕੇ ਲਵਾਇਆ ਵਾ ਸੀਮਨ ਜਿਹੜਾ ਲੱਗਾ।
ਹੂੰ,
ਤਿੰਨ ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ ਹੋਣੇ ਆ।
ਹੂੰ,
ਲੇਵੇ ਦੀ ਆਪਾਂ ਥਣ ਲੇਵੇ ਦੀ ਕੁਆਲਿਟੀ ਦਿਖਾ ਦਈਏ ਬਾਈ, ਕਿਵੇਂ ਸੀਲ ਸੂਲ ਆ?
ਹੂੰ। ਹਾਂਜੀ ਹਾਂਜੀ, ਜਮਾ ਪੂਰੀ ਜੀ, ਜਵਾਕ ਬਹਿ ਕੇ ਥੱਲੇ ਉੱਠੀ ਜਾਣ ਤਾਂ।
ਹੂੰ, ਹਾਂ, ਵਧੀਆ ਲੇਵਾ, ਨਾੜਾ ਨੂੜਾ ਵਾਲਾ ਲੇਵਾ ਪੂਰਾ ਏ, ਗੱਲ ਪੂਰੀ ਬਣੀ ਪਈ ਆ ਹਨਾ।
ਹਾਂਜੀ ਹਾਂਜੀ, ਇਹ ਤਾਂ ਦਿਨ ਬਣਾ ਜਾਣੇ ਆ ਨੇ ਪੰਜਾਂ ਚੌਂ ਦਿਨਾਂ ਦੇਣਾ ਤਾਂ ਪੂਰਾ ਇਹਨਾਂ ਚੱਡਾ।
ਅੱਛਾ।
ਧਾਰ ਜਮਾ ਗੰਨੇ ਵਰਗੀ, ਕੋਈ ਪ੍ਰੋਬਲਮ ਨਹੀਂ।
ਹਾਂ, ਥਣਾ ਹੁਣ ਚਲੋ ਉਹਦਾ ਹਨਾ ਬੰਦਾ ਆਪਦਾ ਪਾਸ ਕਰਕੇ ਲੈ ਹੀ ਜਾਂਦਾ ਜਿਵੇਂ ਵੀ ਕੋਈ ਗੱਲਬਾਤ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਹੂੰ,
ਤੇ ਆਰਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ।
ਹਾਂਜੀ।
ਲੇਵੇ ਦੀ ਬਣਤਰ ਬੁਣਤਰ ਬਹੁਤ ਵਧੀਆ ਵੀਰ, ਤੇ ਸਾਫ਼ ਲੇਵਾ ਵਾ ਐਚ ਐਫ ਗਾਂ ਦਾ ਪੂਰਾ।
ਹੂੰ, ਹੂੰ, ਇਹ ਤਾਂ ਵਾਲ ਕੱਢਣੇ ਆ ਹਜੇ।
ਹਾਂ, ਢਿੱਲ ਢੁੱਲ ਹਜੇ ਤਾਂ ਬਹੁਤ ਪਈ ਹਨਾ।
ਹੂੰ, ਹਾਂਜੀ ਹਾਂਜੀ, ਇਹ ਤਾਂ ਹਫ਼ਤਾ ਲੈ ਜਾਣੇ ਨੇ, ਹਫ਼ਤੇ ਜੀ ਹੁਣ ਬਣ।
ਹੂੰ, ਠੀਕ ਆ।
ਹੂੰ, ਹੂੰ, ਹੂੰ।
ਤੇ ਸਾਰੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜਿਹੜੀ ਵਹਿੜ ਆ, ਪੱਕੇ ਥਾਂ ਦਾ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਹੈ ਕਰ ਹੀ ਜਾਂਦੀਆਂ ਹਨਾ।
ਪੱਕੇ ਦਾ ਕਰਕੇ ਫਿਰ ਲੱਗ।
ਤੇ ਮਾੜੀ ਦਿਖਾ ਦੇਗਾ ਬਈ ਇਹਨੂੰ ਤੋੜ ਕੇ?
ਹਾਂਜੀ ਲਓ।
ਆਪਾਂ ਤੋੜ ਕੇ ਵੀ ਦਿਖਾ ਦਿੰਦੇ, ਕਿਉਂਕਿ ਮੁੜ ਕੇ ਹਨਾ ਤੁਹਾਨੂੰ ਬਾਅਦ ਤੋਂ ਨਹੀਂ ਬੰਦਾ ਕਹਿੰਦਾ ਵੀਡੀਓ ਦੇ ਵਿੱਚ ਵੀ ਤੋੜ ਕੇ ਦਿਖਾਓ। ਇਧਰੋਂ ਆਪਾਂ ਕੱਚੇ ਤੇ ਕਰ ਦਿੰਦੇ ਤੋੜ ਕੇ। ਤੇ ਲੰਮੀ ਤੋੜ ਦਿਓ ਮਾੜੀ ਜੀ। ਲੇਵੇ ਦੀ ਬਣਤਰ ਬੁਣਤਰ ਆਪਾਂ ਸਾਰੀ ਦਿਖਾ ਦਿੰਦੇ, ਲੰਮੀ ਤੋਰਤੀ ਹੈ ਗਾਂ। ਤੇ ਵਾਲ ਵੂਲ ਹਜੇ ਕੱਢਣੇ ਆ, ਤਿੰਨ ਤਰੀਕ ਨੂੰ ਦਿਨ ਇਹਦੇ ਪੂਰੇ ਹੋਣੇ ਆ, ਹਫ਼ਤਾ ਲੈ ਜਾਣਾ ਗਾਂ ਨੇ। ਲੈ ਲੇਵੇ ਦੀ ਬਣਤਰ ਦੇਖ ਲਓ ਮਿੱਤਰੋ, ਬੰਨ੍ਹ ਦੇ ਵੀਰੇ ਇੱਥੇ। ਤੇ ਫਿਰ ਹੁਣ ਆਪਾਂ ਮੁੱਲ ਬਾਈ ਇਹਦਾ ਲੈਣ ਦੇਣ ਜਿਹੇ ਵਾਲਾ ਕਰ ਗਏ, ਤੂੰ ਆਪ ਹੀ ਦੱਸ ਦੇ ਵੀ ਕਿੰਨਾ ਕਰਨਾ ਲੈਣ ਦੇਣ ਵਾਲਾ।
ਹੁਣ ਤੁਹਾਨੂੰ ਪਤਾ ਹੀ ਹੈ ਜੀ, ਮੂਹਰੇ ਦੇਖ ਲਓ ਹੁਣ ਹਿਸਾਬ ਨਾਲ ਜਾਂ ਪਲਾਨ ਜਾਣੇ ਹੁਣ ਉਹੋ ਜਿਹੇ ਹਿਸਾਬ ਨਾਲ ਤਾਂ ਸੱਤਰ ਹਜ਼ਾਰ ਜਾਣੇ ਆਪਾਂ।
ਠੀਕ ਆ, ਲੈਣ ਦੇਣ ਜਿਹੜਾ ਬਾਈ ਜਾਂਦਾ ਵੀ ਸੱਤਰ ਹਜ਼ਾਰ ਰੁਪਈਆ ਦਾ ਮੁੱਲ ਕਰਦੇ, ਮਾਣ ਤਾਣ ਤਾਂ ਕਰ ਦੋਗੇ ਇਹ ਚੋਂ?
ਹੂੰ। ਹੂੰ। ਬਾਕੀ ਮਾਨਤਾਨ ਕਰ ਦਾਂਗੇ ਜੀ।
ਹਾਂ, ਮਾਣ ਤਾਣ ਬਾਈਆਂ ਦਾ ਕਰ ਦਾਂਗੇ ਇਹਦੇ ਵਿੱਚੋਂ।
ਹੂੰ। ਪੂਰੀ ਸੀਲ ਆ, ਕੋਈ ਐ ਨਹੀਂ ਕਿ ਠੰਡੀ ਆ ਜਮਾਂ ਜੀ।
ਹੂੰ,
ਭਲਾ ਬੱਚੇ ਚੋਈ ਜਾਣ ਭਲਾ ਇਹਨੂੰ।
ਠੀਕ ਆ ਬਾਈ।
ਹੂੰ।
ਤੇ ਦੁੱਧ ਦੁੱਧ ਲੋ ਬਾਈ ਉਹਨਾਂ ਨੇ ਦੱਸਤਾ ਵਾ ਕੀ ਹੈਗੀ ਇਹਦੀ ਕੁਆਲਿਟੀ ਹੈਗੀ, ਸੱਤਰ ਹਜ਼ਾਰ ਮੁੱਲ ਕੀਤਾ। ਬਾਈ ਜੀ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਛਿਆਹਠ ਜੀ, ਸਤਾਹਠ ਅੱਠ ਬੱਤੀ ਜੀ।
ਹਾਂਜੀ, ਸਤਾਹਠ ਅੱਠ ਬੱਤੀ ਜੀ।
ਬੱਤੀ ਜੀ।
ਪਿੰਡ ਤੇ ਘਰ ਦੀ ਲੋਕੇਸ਼ਨ ਇੱਕ ਵਾਰੀ ਜ਼ਰੂਰ ਬੋਲ ਦਿਓ ਜੀ।
ਹਾਂ, ਪਿੰਡ ਆਪਣਾ ਜੀ ਠੂਰ ਰੋਡ ਦੇ ਉੱਤੇ ਆ ਜੀ, ਵੇਰਕਾ ਡੇਅਰੀ ਦੇ ਕੋਲੇ ਆ ਜੀ।
ਹੂੰ,
ਇੱਥੇ ਆ ਕੇ ਪੁੱਛ ਲਿਆ ਜੀ, ਕੇਵਲ ਸਿੰਘ ਸਨ ਮੇਜਰ ਸਿੰਘ।
ਠੀਕ ਹੈ ਜੀ।
ਹੂੰ।
ਪਿੰਡ ਲੱਖਾ ਦੇ ਮਿੱਤਰੋ, ਹਠੂਰ ਰੋਡ ਦੇ ਉੱਤੇ ਆ।
ਹੂੰ।
ਬਾਈ ਨੇ ਆਪਦਾ ਫੋਨ ਨੰਬਰ ਵੀ ਬੋਲਤਾ, ਨਾਂ ਬੋਲਤਾ, ਤੇ ਫੋਨ ਕਰ ਲਿਓ ਬਾਈ ਨੂੰ ਇੱਕ ਵਾਰੀ ਜ਼ਰੂਰ। ਜਿਉਂਦੇ ਵਸਦੇ ਰਹੋ। ਆਮ ਘਰਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਆ ਦੋਸਤੋ।